ਭਾਰਤ ਬੰਦ ਦੇ ਸੱਦੇ ਤੇ ਸ਼ਹਿਰ ਪਾਤੜਾਂ ਦੇ ਭਗਤ ਸਿੰਘ ਚੌਂਕ ਦਿਲੀ ਸੰਗਰੂਰ ਕੌਮੀ ਮੁੱਖ ਮਾਰਗ ਕੀਤਾ ਬੰਦ। ਅੱਜ 16 ਫਰਵਰੀ ਦਿਨ ਸ਼ੁੱਕਰਵਾਰ ਨੂੰ ਸਵੇਰੇ 11 ਵਜੇ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਸਮੂਹ ਕਿਸਾਨ ਜਥੇਬੰਦੀਆਂ ਵੱਲੋਂ ਪਾਤੜਾਂ ਸ਼ਹਿਰ ਦੇ ਭਗਤ ਸਿੰਘ ਚੌਂਕ ਨੂੰ ਬੰਦ ਕਰਕੇ ਕੇਂਦਰ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਉੱਥੇ ਹੀ ਪੀਆਰਟੀਸੀ ਦੀਆਂ ਬੱਸਾਂ ਨੂੰ ਵੀ ਬ੍ਰੇਕਾਂ ਲੱਗ ਜਾਣ ਕਾਰਨ ਪੀਆਰਟੀਸੀ ਦੀਆਂ ਬੱਸਾਂ ਪਾਤੜਾਂ ਸ਼ਹਿਰ ਦੇ ਬੱਸ ਸਟੈਂਡ ਵਿੱਚ ਖੜ੍ਹੀਆਂ ਨਜ਼ਰ ਆਈਆਂ।
ਸਬਜ਼ੀਆਂ ਤੇ, ਕਣਕ ਤੇ, ਜੀਰੀ ਤੇ। ਪੰਜਾਬ ਵਾਲੀ ਸਰਕਾਰ ਇਹ ਵੀ ਐਮਐਸਪੀ ਦੀ ਗੱਲ ਕਰਦੀ।
ਕਿਸਾਨ ਜਥੇਬੰਦੀਆਂ ਵੱਲੋਂ ਭਾਰਤ ਬੰਦ ਦੀ ਜੋ ਕਾਲ ਹੈ, ਸਾਰੇ ਸੈਂਟਰ ਦੀਆਂ ਟ੍ਰੇਡ ਯੂਨੀਅਨਾਂ ਔਰ ਸੰਯੁਕਤ ਕਿਸਾਨ ਮੋਰਚਾ, ਜਿਹਦੇ 'ਚ 500 ਤੋਂ ਵੱਧ ਸੰਗਠਨ ਸ਼ਾਮਲ ਹੈ, ਉਹਨਾਂ ਵੱਲੋਂ ਭਾਰਤ ਬੰਦ ਦੀ ਅੱਜ ਕਾਲ ਦਿੱਤੀ ਗਈ ਹੈ।
ਦਾ ਦਬਾਅ ਹੈ।
ਉਸੇ ਕਾਲ ਦੇ ਤਹਿਤ ਅਸੀਂ ਅੱਜ ਪਾਤੜਾਂ ਦੇ ਵਿੱਚ ਜਿਹੜਾ ਸ਼ਹਿਰ ਸਾਰਾ ਬੰਦ ਕਰਕੇ ਸਾਰੀਆਂ ਸੰਸਥਾਵਾਂ ਬੰਦ ਕਰਕੇ ਚੱਲ ਰਹੇ ਹਾਂ। ਔਰ ਇਹਦੀਆਂ ਮੁੱਖ ਮੰਗਾਂ ਹੈ ਜੋ ਸੰਯੁਕਤ ਕਿਸਾਨ ਮੋਰਚੇ ਨੇ ਐਮਐਸਪੀ ਲਾਗੂ ਕਰਾਉਣ ਵਾਸਤੇ, ਕਿਸਾਨੀ ਕਰਜ਼ੇ ਦੇ ਲੀਕ ਫੇਰਨ ਵਾਸਤੇ ਔਰ ਜਿੱਥੋਂ ਤੱਕ ਲਖੀਮਪੁਰ ਖੀਰੀ ਦੇ ਜਿਹੜੇ ਸ਼ਹੀਦ ਹੈ ਉਹਨਾਂ ਦੇ ਪਰਿਵਾਰਾਂ ਨੂੰ ਇਨਸਾਫ ਦੇਣ ਵਾਸਤੇ ਔਰ ਨਾਲ ਦੀ ਨਾਲ ਜਿਹੜੇ ਕਿਸਾਨ ਮਜ਼ਦੂਰ ਸਾਡੇ ਦੇਸ਼ ਦੇ ਜਿੰਨੇ ਆ ਉਹਨਾਂ ਨੂੰ ਜਿਹੜੀ ਪੈਨਸ਼ਨ ਲੱਗੇ 60 ਸਾਲ ਦੀ ਉਮਰ ਤੋਂ ਬਾਅਦ, ਔਰਤ ਮਰਦ, ਉਹਦੇ 'ਚ ਕੋਈ ਪ੍ਰਾਪਰਟੀ ਦਾ ਜ਼ਿਕਰ ਨਾ ਹੋਵੇ। ਹਰ ਜਿਹੜਾ 60 ਸਾਲ ਤੋਂ ਵੱਧ ਦਾ ਨਾਗਰਿਕ ਹੈ ਉਹਨੂੰ ਜਿਹੜੀ ਹੈ ਉਹ 10,000 ਰੁਪਏ ਪੈਨਸ਼ਨ ਦੇਵੇ। ਇਹ ਅਸੀਂ ਸਰਕਾਰ ਤੋਂ ਮੰਗ ਕਰ ਰਹੇ ਹਾਂ। ਇਹਦੇ ਨਾਲ ਸੰਯੁਕਤ ਕਿਸਾਨ ਮੋਰਚੇ ਦੀਆਂ ਹੋਰ ਸਾਰੀਆਂ ਮੰਗਾਂ ਵਾਸਤੇ ਲੜਾਈ ਜਾਰੀ ਹੈ।
ਜਿੰਨਾ ਭਾਰਤ
ਸੰਯੁਕਤ ਮੋਰਚੇ ਦੇ ਸੱਦੇ ਤੇ, ਆਲ ਇੰਡੀਆ ਸੰਯੁਕਤ ਮੋਰਚੇ ਦੇ ਸੱਦੇ ਤੇ ਅੱਜ ਪੂਰਾ ਭਾਰਤ ਬੰਦ ਆ। ਪਾਤੜਾਂ ਬਲਾਕ ਦੇ ਜਿਹੜੇ ਸਾਰੇ ਕਿਸਾਨ ਆ, ਜਥੇਬੰਦੀਆਂ ਨੇ, ਉਹਨਾਂ ਦੀ ਅਗਵਾਈ 'ਚ ਅੱਜ ਇਹ 4 ਵਜੇ ਤੱਕ ਜਿਹੜਾ ਮੋਦੀ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਕਿਸਾਨਾਂ ਨਾਲ ਜੋ ਧੱਕਾ ਕਰ ਰਿਹਾ, ਜੋ ਮਿਹਨਤੀਆਂ ਨਾਲ ਕਰ ਰਿਹਾ, ਛੋਟੇ ਦੁਕਾਨਦਾਰਾਂ ਨਾਲ, ਉਹਦੇ ਰੋਸ ਵਜੋਂ ਪੂਰਾ ਮੁਕੰਮਲ ਬੰਦ ਕਰ ਰਹੇ ਆ 4 ਵਜੇ ਤੱਕ।
ਗੁੰਗਲੂਆਂ ਤੋਂ ਮਿੱਟੀ ਝਾੜਨ।